ਸਾਡੇ YouTube channel Smila tutorial 'ਚ ਤੁਹਾਡਾ ਸਵਾਗਤ ਹੈ। ਮੈਂ brij_raj, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ Computer Science, ਜਮਾਤ 11ਵੀਂ, ਪਾਠ 5, ਡਾਟਾਬੇਸ ਮੈਨੇਜਮੈਂਟ ਸਿਸਟਮ ਦੀਆਂ ਮੂਲ ਧਾਰਨਾਵਾਂ ਬਾਰੇ ਜਾਣ ਪਛਾਣ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜ੍ਹਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਡਾਟਾਬੇਸ ਮੈਨੇਜਮੈਂਟ ਸਿਸਟਮ ਨੂੰ DBMS ਵੀ ਕਿਹਾ ਜਾਂਦਾ ਹੈ। ਇਹ ਇੱਕ ਸੌਫਟਵੇਅਰ ਹੈ ਜਿਹਦੀ ਮਦਦ ਨਾਲ ਅਸੀਂ ਡਾਟਾ ਦੀ ਮੈਨੇਜਮੈਂਟ ਕਰ ਸਕਦੇ ਹਾਂ, ਉਸ ਦਾ ਪ੍ਰਬੰਧਨ ਕਰ ਸਕਦੇ ਹਾਂ। ਤੇ ਸਾਡੇ ਕੋਲ ਦੋ ਤਰ੍ਹਾਂ ਦੇ ਸੌਫਟਵੇਅਰ ਹੁੰਦੇ ਨੇ ਕੰਪਿਊਟਰ ਦੇ ਵਿੱਚ, ਇੱਕ ਹੁੰਦਾ ਫਰੰਟ ਐਂਡ, ਇੱਕ ਹੁੰਦਾ back end. Front end software ਅਸੀਂ ਸਾਰਿਆਂ ਨੇ ਵਰਤੇ ਨੇ, ਜਿਵੇਂ ਅਸੀਂ ਕੋਈ ਸੋਸ਼ਲ ਮੀਡੀਆ 'ਤੇ ਆਪਣਾ ਅਕਾਊਂਟ ਬਣਾਉਂਦੇ ਹਾਂ, ਜਿਵੇਂ ਕਿ ਫੇਸਬੁੱਕ ਜਾਂ ਇੰਸਟਾਗ੍ਰਾਮ ਦਾ, ਜਾਂ ਮੰਨ ਲਓ ਆਪਣੀ ਈਮੇਲ ID ਬਣਾਉਂਦੇ ਹਾਂ, ਤੇ ਸਾਡੇ ਕੋਲ ਫੋਰਮ ਖੁੱਲ੍ਹਦਾ ਸਾਹਮਣੇ, ਔਰ 'ਚ ਆਪਣਾ ਆਪਣਾ name, detail, mobile number, date of birth ਭਰਦੇ ਹਾਂ ਤੇ ਲਾਸਟ 'ਚ ਫੋਰਮ ਨੂੰ ਸਬਮਿਟ ਕਰਦੇ ਹਾਂ। ਉਹ ਹੈ ਤੁਹਾਡਾ ਫਰੰਟ ਐਂਡ। ਸਬਮਿਟ ਕਰਨ ਤੋਂ ਬਾਅਦ ਸਾਡਾ ਜਿਹੜਾ ਡਾਟਾ ਹੈ ਉਹ ਕਿੱਥੇ ਜਾਂਦਾ ਹੈ? ਉਹ ਜਾਂਦਾ ਹੈ ਬੈਕ ਐਂਡ 'ਚ। ਤੇ DBMS ਜਿਹੜਾ ਹੈ ਉਹ ਇੱਕ ਬੈਕ ਐਂਡ ਸੌਫਟਵੇਅਰ ਹੈ ਜਿਹਦੀ ਮਦਦ ਨਾਲ ਅਸੀਂ ਡਾਟਾ ਨੂੰ ਸਟੋਰ ਕਰ ਸਕਦੇ ਹਾਂ, ਡਾਟਾ ਨੂੰ ਪ੍ਰੋਸੈਸ ਕਰ ਸਕਦੇ ਹਾਂ, ਡਾਟਾ ਨੂੰ ਦੇਖ ਵੀ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਡਾਟਾ ਅਤੇ ਸੂਚਨਾ ਨੂੰ ਪਰਿਭਾਸ਼ਿਤ ਕਰੋ। ਡਾਟਾ ਕੱਚੇ ਅਤੇ ਅਵਿਵਸਥਿਤ ਤੱਤ ਹੁੰਦੇ ਹਨ। ਇਹਨਾਂ ਨੂੰ ਅਰਥਪੂਰਨ ਬਣਾਉਣ ਲਈ ਇਹਨਾਂ ਉੱਪਰ ਕੰਮ ਕਰਨ ਦੀ ਜ਼ਰੂਰਤ ਪੈਂਦੀ ਹੈ। ਡਾਟਾ ਨੂੰ ਬਿਟਸ ਅਤੇ ਬਾਈਟਸ ਵਿੱਚ ਮਾਪਿਆ ਜਾਂਦਾ ਹੈ। ਡਾਟਾ ਨੂੰ ਸਮਝਣਾ ਮੁਸ਼ਕਲ ਹੈ। ਕੱਚੇ ਅਤੇ ਅਵਿਵਸਥਿਤ ਤੱਤ ਮਤਲਬ ਫੈਕਟਸ ਐਂਡ ਫਿਗਰਸ, ਕਿ ਕੰਪਿਊਟਰ ਨੂੰ ਆਪਾਂ ਜੋ ਵੀ ਇਨਪੁਟ ਦਿੰਦੇ ਹਾਂ, ਚਾਹੇ ਕੀਬੋਰਡ ਤੋਂ, ਮਾਊਸ ਤੋਂ ਜਾਂ ਕਿਸੇ ਵੀ ਇਨਪੁਟ ਡਿਵਾਈਸ ਤੋਂ, ਇਨਪੁਟ ਜੰਤਰ ਤੋਂ, ਉਹ ਸਾਡਾ ਕੀ ਹੁੰਦਾ ਹੈ? ਡਾਟਾ ਹੁੰਦਾ ਹੈ। ਤੇ ਡਾਟਾ ਦਾ ਕੋਈ ਵੀ ਸਵਰੂਪ ਨਹੀਂ ਹੁੰਦਾ, ਡਾਟਾ ਕਿਸੇ ਵੀ ਰੂਪ 'ਚ ਹੋ ਸਕਦਾ ਹੈ। ਤੇ ਡਾਟਾ ਨੂੰ ਅਰਥਪੂਰਨ ਬਣਾਉਣ ਲਈ ਆਪਾਂ ਸੂਚਨਾ ਦੀ ਵਰਤੋਂ ਕਰਦੇ ਹਾਂ, ਜਿਹਨੂੰ ਇਨਫੋਰਮੇਸ਼ਨ ਵੀ ਕਿਹਾ ਜਾਂਦਾ ਹੈ। ਸੋ ਪ੍ਰੋਸੈਸਡ ਡਾਟਾ ਨੂੰ ਸੂਚਨਾ ਕਿਹਾ ਜਾਂਦਾ ਹੈ। ਸੂਚਨਾ ਅਰਥਪੂਰਨ ਹੁੰਦੀ ਹੈ। ਸੂਚਨਾ ਨੂੰ ਸਮਾਂ ਅਤੇ ਮਾਤਰਾ ਆਦਿ ਇਕਾਈਆਂ ਵਿੱਚ ਮਾਪਿਆ ਜਾਂਦਾ ਹੈ। ਸੂਚਨਾ ਨੂੰ ਆਸਾਨੀ ਨਾਲ ਸਮਝਿਆ ਜਾ ਸਕਦਾ ਹੈ। ਨੀਚੇ ਡਾਇਗਰਾਮ ਦੇਖ ਸਕਦੇ ਹੋ। ਡਾਟਾ ਦਾ ਮਤਲਬ ਹੈ ਕਿ ਕੋਈ ਵੀ ਇਨਪੁਟ ਜਿਹੜੀ ਆਪਾਂ ਕੰਪਿਊਟਰ ਨੂੰ ਦਿੰਦੇ ਹਾਂ ਉਹ ਡਾਟਾ ਹੈ। ਉਸ ਤੋਂ ਬਾਅਦ ਡਾਟਾ ਦੀ ਪ੍ਰੋਸੈਸਿੰਗ ਹੁੰਦੀ ਹੈ। ਪ੍ਰੋਸੈਸਿੰਗ ਕੌਣ ਕਰਦਾ? CPU। ਤੇ ਪ੍ਰੋਸੈਸਿੰਗ ਹੋਣ ਤੋਂ ਬਾਅਦ ਸਾਡੇ ਕੋਲ ਇਨਫੋਰਮੇਸ਼ਨ ਬਣਦੀ ਹੈ ਤੇ ਇਨਫੋਰਮੇਸ਼ਨ ਨੂੰ ਆਊਟਪੁੱਟ ਵੀ ਕਿਹਾ ਜਾਂਦਾ ਹੈ। ਡਾਟਾ ਆਪਾਂ ਇਨਪੁਟ ਜੰਤਰਾਂ ਦੀ ਮਦਦ ਨਾਲ ਦਿੰਦੇ ਹਾਂ ਤੇ ਇਨਫੋਰਮੇਸ਼ਨ ਜਿਹੜੀ ਹੈ ਸਾਨੂੰ ਆਊਟਪੁੱਟ ਜੰਤਰਾਂ ਦੇ ਨਾਲ ਮਿਲਦੀ ਹੈ। ਤੇ ਪ੍ਰੋਸੈਸ ਹੋਣ ਤੋਂ ਬਾਅਦ ਜਿਹੜੀ ਆਊਟਪੁੱਟ ਹੈ ਉਹਨੂੰ ਆਪਾਂ ਹਾਰਡ ਡਿਸਕ ਵਿੱਚ ਜਾਂ ਕਿਸੇ ਵੀ ਸਟੋਰੇਜ ਡਿਵਾਈਸ ਦੇ ਵਿੱਚ ਸਟੋਰ ਵੀ ਕਰ ਸਕਦੇ ਹਾਂ।
ਪ੍ਰਸ਼ਨ ਨੰਬਰ 2, DBMS ਤੋਂ ਤੁਹਾਡਾ ਕੀ ਭਾਵ ਹੈ? DBMS ਦਾ ਪੂਰਾ ਨਾਮ database ਮੈਨੇਜਮੈਂਟ ਸਿਸਟਮ ਹੈ। ਇਹ ਇੱਕ ਸੌਫਟਵੇਅਰ ਹੈ। ਇਹ ਸਿਸਟਮ ਡਾਟਾਬੇਸ ਬਣਾਉਣ ਅਤੇ ਉਸ ਦਾ ਪ੍ਰਬੰਧਨ ਕਰਨ ਲਈ ਵਰਤਿਆ ਜਾਂਦਾ ਹੈ। ਇਸ ਦੀ ਵਰਤੋਂ ਡਾਟਾਬੇਸ ਬਣਾਉਣ, ਐਡਿਟ ਕਰਨ, ਵਿਊ ਕਰਨ ਅਤੇ ਡਿਲੀਟ ਆਦਿ ਕਰਨ ਲਈ ਕੀਤੀ ਜਾਂਦੀ ਹੈ। ਸਧਾਰਨ ਸ਼ਬਦਾਂ ਵਿੱਚ ਅਸੀਂ ਕਹਿ ਸਕਦੇ ਹਾਂ, DBMS ਇੱਕ ਅਜਿਹੀ ਸੌਫਟਵੇਅਰ ਲੇਅਰ ਹੈ ਜੋ ਯੂਜ਼ਰ ਅਤੇ ਡਾਟਾਬੇਸ ਦੇ ਵਿਚਕਾਰ ਇੱਕ ਇੰਟਰਫੇਸ ਪ੍ਰਦਾਨ ਕਰਦੀ ਹੈ। ਨੀਚੇ ਤੁਸੀਂ ਡਾਇਗਰਾਮ ਦੇਖ ਸਕਦੇ ਹੋ। ਖੱਬੇ ਪਾਸੇ ਯੂਜ਼ਰਸ ਹੈ, ਅਸੀਂ ਲੋਕ ਹਾਂ ਜਿਹੜੇ ਡਾਟਾਬੇਸ ਤੇ ਕੰਮ ਕਰਨਾ ਚਾਹੁੰਦੇ ਹਾਂ, ਲੇਕਿਨ ਆਪਾਂ ਡਾਟਾਬੇਸ ਨੂੰ ਸਿੱਧੇ ਤੌਰ ਤੇ ਅਸੈਸ ਨਹੀਂ ਕਰ ਸਕਦੇ। ਉਹਦੇ ਲਈ ਸਾਨੂੰ ਕੋਈ ਸੌਫਟਵੇਅਰ ਚਾਹੀਦਾ। ਉਹ ਕੀ ਹੁੰਦਾ ਹੈ? DBMS, database management system. ਜੇ ਡਾਟਾਬੇਸ ਦੇ ਉੱਤੇ ਕੋਈ ਵੀ ਆਪਰੇਸ਼ਨ ਪਰਫਾਰਮ ਕਰਨਾ ਹੈ, ਡਾਟਾਬੇਸ ਬਣਾਉਣਾ ਹੈ, ਉਹਨੂੰ ਐਡਿਟ ਕਰਨਾ ਹੈ, ਦੇਖਣਾ ਹੈ, ਡਿਲੀਟ ਕਰਨਾ ਹੈ, ਉਹਦੇ ਲਈ DBMS ਵਰਤਿਆ ਜਾਏਗਾ। ਤੇ DBMS ਦੇ ਲਈ ਕਈ ਤਰ੍ਹਾਂ ਦੇ ਸੌਫਟਵੇਅਰ ਹੁੰਦੇ ਨੇ ਜਿਹੜੇ ਵਰਤੇ ਜਾਂਦੇ ਨੇ, ਜਿਵੇਂ ਕਿ MySQL, MS Access, SQL Server ਤੇ Oracle ਆਦਿ। ਤੇ ਪ੍ਰਸ਼ਨ ਨੰਬਰ 3 ਹੈ, ਡਾਟਾਬੇਸ ਦੇ ਹਾਰਡਵੇਅਰ ਕੰਪੋਨੈਂਟਸ ਦੀ ਵਿਆਖਿਆ ਕਰੋ। ਹਾਰਡਵੇਅਰ ਭਾਗ ਉਹ ਹੁੰਦੇ ਨੇ ਜਿਹੜੇ ਕੰਪਿਊਟਰ ਦੇ ਭੌਤਿਕ ਭਾਗ ਹੁੰਦੇ ਨੇ, ਜਿਹਨੂੰ ਟੱਚ ਕਰ ਸਕਦੇ ਹਾਂ, ਦੇਖ ਸਕਦੇ ਹਾਂ, ਗਿਣ ਸਕਦੇ ਹਾਂ। ਸੋ ਇਸ ਵਿੱਚ ਡਾਟਾਬੇਸ ਸਿਸਟਮ ਵਿੱਚ ਮੌਜੂਦ ਸਾਰੇ ਭੌਤਿਕ ਜੰਤਰ ਜਾਂ ਭੌਤਿਕ ਭਾਗ ਸ਼ਾਮਲ ਹੁੰਦੇ ਹਨ। ਇਹ ਕੰਪਿਊਟਰ ਦਾ ਸਭ ਤੋਂ ਮਹੱਤਵਪੂਰਨ ਅਤੇ ਜ਼ਰੂਰੀ ਹਿੱਸਾ ਹੈ। ਇਸ ਵਿੱਚ ਇਨਪੁਟ ਜੰਤਰ, ਆਊਟਪੁੱਟ ਜੰਤਰ ਅਤੇ ਸਟੋਰੇਜ ਜੰਤਰ ਆਦਿ ਸ਼ਾਮਲ ਹੁੰਦੇ ਹਨ। ਉਦਾਹਰਨ ਵਜੋਂ ਜਿਵੇਂ ਕਿ keyboard, mouse, monitor, printer, RAM, hard disk, ਇਹ ਸਾਰੇ ਕੀ ਨੇ? ਹਾਰਡਵੇਅਰ ਜੰਤਰ ਨੇ। ਨੀਚੇ ਪਿਕਚਰ 'ਚ ਵੀ ਦੇਖ ਸਕਦੇ ਹੋ। ਮਤਲਬ ਕੰਪਿਊਟਰ ਦੇ ਉਹ ਭਾਗ ਜਿਹੜੇ ਡਾਟਾਬੇਸ ਦੇ ਅੰਦਰ ਭੌਤਿਕ ਭਾਗ ਹੁੰਦੇ ਨੇ, ਜਿਹਨੂੰ ਆਪਾਂ ਛੂ ਸਕਦੇ ਹਾਂ, ਵੇਖ ਸਕਦੇ ਹਾਂ ਤੇ ਗਿਣ ਸਕਦੇ ਹਾਂ, ਉਹ ਹਾਰਡਵੇਅਰ ਹੁੰਦੇ ਨੇ। ਪ੍ਰਸ਼ਨ ਨੰਬਰ 4, ਡਾਟਾ ਮਾਡਲਾਂ ਤੇ ਇੱਕ ਛੋਟਾ ਨੋਟ ਲਿਖੋ। ਡਾਟਾ ਮਾਡਲ ਤੋਂ ਭਾਵ ਹੈ ਡਾਟਾ ਦੀ ਲੌਜੀਕਲ ਬਣਤਰ। ਲੌਜੀਕਲ ਕੀ ਕੰਪਿਊਟਰ ਅੰਦਰੂਨੀ ਤੌਰ ਤੇ ਕਿਵੇਂ ਕੰਮ ਕਰ ਸਕਦਾ ਹੈ। ਇਹ ਸੰਕਲਪਾਂ ਦਾ ਸਮੂਹ ਹੈ ਜਿਸ ਦੀ ਵਰਤੋਂ ਡਾਟਾਬੇਸ ਦੇ ਢਾਂਚੇ ਮਤਲਬ ਸਟਰਕਚਰ ਨੂੰ ਪਰਿਭਾਸ਼ਿਤ ਕਰਨ ਲਈ ਕੀਤੀ ਜਾਂਦੀ ਹੈ ਕਿ ਡਾਟਾਬੇਸ ਦੇਖਣ 'ਚ ਕਿਵੇਂ ਦਾ ਹੋਵੇਗਾ। ਇਸ ਵਿੱਚ ਡਾਟਾ ਟਾਈਪਸ, ਡਾਟਾ ਟਾਈਪ ਵੀ ਕਿਵੇਂ ਦਾ ਡਾਟਾ ਐਂਟਰ ਕਰਨਾ ਹੈ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਨੰਬਰ ਵਾਲਾ ਡਾਟਾ ਕਰਨਾ ਹੈ, ਅਲਫਾਬੈਟ ਵਾਲਾ ਕਰਨਾ ਹੈ ਜਾਂ ਅਲਫਾ ਨੂਮੈਰਿਕ ਕਰਨਾ ਹੈ, ਜਾਂ ਡੇਟ ਟਾਈਪ ਕਰਨੀ ਹੈ, ਟਾਈਮ ਟਾਈਪ ਕਰਨਾ ਹੈ, ਜਾਂ ਕੋਈ ਫੋਟੋ ਲਗਾਉਣੀ ਹੈ, ਉਹ ਡਾਟਾ ਟਾਈਪਸ ਹੁੰਦੇ ਨੇ। ਰਿਲੇਸ਼ਨਸ਼ਿਪ, ਡਾਟਾਬੇਸ ਦੇ ਵਿੱਚ ਆਪਸ ਵਿੱਚ ਸੰਬੰਧ ਸਥਾਪਿਤ ਕਰਨਾ। ਤੇ ਕੰਸਟ੍ਰੇਂਟਸ, ਕੰਸਟ੍ਰੇਂਟਸ ਦਾ ਮਤਲਬ ਕਿਹੜੀ ਰਿਸਟ੍ਰਿਕਸ਼ਨ ਲਗਾਉਣੀ ਹੈ ਡਾਟਾਬੇਸ ਦੇ ਉੱਪਰ, ਕਿਹੜੀ ਵੈਲਿਊ ਐਂਟਰ ਹੋਵੇ, ਕਿਹੜੀ ਨਾ ਹੋਵੇ, ਉਹ ਹੁੰਦੇ ਨੇ ਕੰਸਟ੍ਰੇਂਟਸ।
ਇੱਕ data model real world objects, events ਅਤੇ ਐਸੋਸੀਏਸ਼ਨਸ ਨੂੰ ਦਰਸਾਉਂਦਾ ਹੈ ਕਿ ਰੀਅਲ ਵਰਲਡ ਕਿਸੇ ਵੀ ਚੀਜ਼ ਨੂੰ ਇਹਦੇ 'ਚ ਪੇਸ਼ ਕਰ ਸਕਦੇ ਹਾਂ। ਤੇ ਡਾਟਾ ਮਾਡਲ ਤਿੰਨ ਕਿਸਮ ਦੇ ਹੁੰਦੇ ਨੇ ਜਿਹੜੇ ਜ਼ਿਆਦਾ ਵਰਤੇ ਜਾਂਦੇ ਨੇ। ਪਹਿਲਾ ਹੈ relational model. Relational data model ਦੇ ਅੰਦਰ ਜਿਹੜਾ ਡਾਟਾ ਹੈ ਉਹ ਟੇਬਲ ਦੀ ਫਾਰਮ 'ਚ ਆਉਂਦਾ ਹੈ। ਟੇਬਲ ਮਤਲਬ ਰੋ ਅਤੇ ਕਾਲਮਾਂ ਦੀ ਫਾਰਮ 'ਚ। Number 2, hierarchical data model. Hierarchical data model ਵਿੱਚ ਡਾਟਾ ਟਰੀ ਦੀ ਫਾਰਮ 'ਚ ਆਉਂਦਾ ਹੈ। ਇੱਕ ਪੇਰੈਂਟ ਨੋਡ ਹੁੰਦੀ ਹੈ, ਰੂਟ ਨੋਡ ਹੁੰਦੀ ਹੈ, ਬਾਕੀ ਉਹਦੇ ਚਾਈਲਡ ਹੁੰਦੇ ਨੇ। ਤੇ ਨੰਬਰ 3, ਨੈਟਵਰਕ ਡਾਟਾ ਮਾਡਲ। ਇਹ 'ਚ ਪਲੈਕਸ ਡਾਟਾ ਸਟਰਕਚਰ ਯੂਜ਼ ਕਰਦੇ ਹਾਂ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਗ੍ਰਾਫ ਜਾਂ ਲਿੰਕ ਦੀ ਫਾਰਮ 'ਚ ਡਾਟਾ ਮੌਜੂਦ ਹੁੰਦਾ ਹੈ। ਪੰਜਵਾਂ ਪ੍ਰਸ਼ਨ ਹੈ, ਇੱਕ ਡਾਟਾਬੇਸ ਵਿੱਚ ਰਿਲੇਸ਼ਨਸ ਕੀ ਹੁੰਦੇ ਹਨ? ਰਿਲੇਸ਼ਨਸ ਡਾਟਾ ਨੂੰ ਟੇਬਲ ਦੇ ਰੂਪ ਵਿੱਚ ਦਰਸਾਉਂਦੇ ਹਨ। ਟੇਬਲ ਡਾਟਾ ਨੂੰ ਰੋਜ਼ ਅਤੇ ਕਾਲਮਾਂ ਦੇ ਰੂਪ 'ਚ ਪੇਸ਼ ਕਰਦਾ ਹੈ। ਰੋਜ਼ ਹੋਰੀਜ਼ੋਨਟਲ ਹੁੰਦੀਆਂ ਨੇ ਤੇ ਕਾਲਮ ਵਰਟੀਕਲ ਹੁੰਦੇ ਨੇ। ਰੋਜ਼ ਦੀ ਵਰਤੋਂ ਰਿਕਾਰਡਸ ਨੂੰ ਦਰਸਾਉਣ ਲਈ ਕੀਤੀ ਜਾਂਦੀ ਹੈ। ਤੇ ਡਾਟਾਬੇਸ ਵਿੱਚ ਸੰਬੰਧਿਤ ਡਾਟੇ ਦੇ ਸਮੂਹ ਨੂੰ ਰਿਕਾਰਡ ਕਿਹਾ ਜਾਂਦਾ ਹੈ ਤੇ ਜੋ ਵੀ ਤੁਸੀਂ ਆਪਣੀ ਇਨਫੋਰਮੇਸ਼ਨ ਲਿਖਣਾ ਚਾਹੁੰਦੇ ਹੋ ਉਹਨੂੰ ਰਿਕਾਰਡ ਕਿਹਾ ਜਾਂਦਾ ਹੈ। ਕਾਲਮਾਂ ਦੀ ਵਰਤੋਂ ਫੀਲਡਸ ਨੂੰ ਦਰਸਾਉਣ ਲਈ ਕੀਤੀ ਜਾਂਦੀ ਹੈ। ਫੀਲਡ ਹੁੰਦੇ ਸਾਡੇ ਹੈਡਿੰਗ, ਤੇ ਫੀਲਡ ਸੂਚਨਾ ਨੂੰ ਸਟੋਰ ਕਰਨ ਦੀ ਸਭ ਤੋਂ ਛੋਟੀ ਯੂਨਿਟ ਹੈ। ਤੁਹਾਨੂੰ ਉਦਾਹਰਨ ਨਾਲ ਸਮਝਾਨਾ। ਜਿਵੇਂ ਸਾਹਮਣੇ ਨਜ਼ਰ ਆ ਰਿਹਾ ਹੈ, ਇਹਨੂੰ ਆਪਾਂ ਰਿਲੇਸ਼ਨ ਜਾਂ ਟੇਬਲ ਕਹਾਂਗੇ, ਕਿਉਂਕਿ ਇਹ ਰੋ ਅਤੇ ਕਾਲਮਾਂ ਦਾ ਬਣਿਆ ਹੋਇਆ ਹੈ। ਤੇ ਇਹਦੇ ਵਿੱਚ ਜਿਹੜੇ ਹੈਡਿੰਗ ਨਜ਼ਰ ਆ ਰਹੇ ਹੈ, ਜਿਵੇਂ ਕਿ ਰੋਲ ਨੰਬਰ, ਨੇਮ ਤੇ ਕਲਾਸ, ਇਹਨਾਂ ਨੂੰ ਆਪਾਂ ਫੀਲਡ ਜਾਂ ਐਟਰੀਬਿਊਟ ਕਹਾਂਗੇ ਜਿਹੜੇ ਕਾਲਮਾਂ 'ਚ ਆਉਂਦੇ ਨੇ। ਉਸ ਤੋਂ ਬਾਅਦ ਗੱਲ ਕਰਦੇ ਹਾਂ ਰਿਕਾਰਡ ਦੀ ਜਾਂ ਟੱਪਲ ਦੀ। ਫੀਲਡ ਦੇ ਅਕੋਰਡਿੰਗਲੀ ਉਹਨਾਂ ਦੇ ਨੀਚੇ ਰੋਲ ਨੰਬਰ ਥੱਲੇ ਰੋਲ ਨੰਬਰ, ਨਾਮ ਦੇ ਥੱਲੇ ਨਾਮ ਤੇ ਕਲਾਸ ਥੱਲੇ ਕਲਾਸ ਆ ਗਈ, ਤੇ ਇਹਨਾਂ ਨੂੰ ਆਪਾਂ ਕਹਾਂਗੇ ਰਿਕਾਰਡ ਜਾਂ ਟੱਪਲ। ਜਿਹੜੇ ਹੈਡਿੰਗ ਹੁੰਦੇ ਆ ਉਹ ਫੀਲਡ ਜਾਂ ਐਟਰੀਬਿਊਟ ਹੁੰਦੇ ਨੇ, ਤੇ ਜਿਹੜੀਆਂ ਰੋਜ਼ ਹੁੰਦੀਆਂ ਨੇ ਉਹਨਾਂ ਨੂੰ ਰਿਕਾਰਡ ਜਾਂ ਟੱਪਲ ਕਿਹਾ ਜਾਂਦਾ ਹੈ। ਉਮੀਦ ਹੈ ਕਿ ਤੁਹਾਨੂੰ ਰਿਲੇਸ਼ਨ, ਫੀਲਡ ਤੇ ਰਿਕਾਰਡ ਦੇ ਬਾਰੇ ਪਤਾ ਲੱਗ ਗਿਆ ਹੋਵੇਗਾ। ਛੇਵਾਂ ਪ੍ਰਸ਼ਨ, ਰਿਲੇਸ਼ਨ ਦੀ ਡਿਗਰੀ ਅਤੇ ਕਾਰਡੀਨੈਲਿਟੀ ਤੋਂ ਤੁਹਾਡਾ ਕੀ ਭਾਵ ਹੈ? ਇਹ ਨੀਚੇ ਟੇਬਲ ਨਜ਼ਰ ਆ ਰਿਹਾ ਹੈ। ਟੇਬਲ ਜੇਕਰ ਤੁਹਾਨੂੰ ਪਤਾ ਹੈ, ਐਟਰੀਬਿਊਟ ਪਤਾ ਹੈ, ਰਿਕਾਰਡ ਪਤਾ ਹੈ, ਤੇ ਡਿਗਰੀ ਕਾਰਡੀਨੈਲਿਟੀ ਯਾਦ ਤੁਹਾਨੂੰ ਆਸਾਨੀ ਨਾਲ ਹੋ ਜਾਏਗੀ। ਕਿਸੇ ਰਿਲੇਸ਼ਨ ਵਿੱਚ ਫੀਲਡਾਂ ਜਾਂ ਫੀਲਡਸ ਦੀ ਗਿਣਤੀ ਨੂੰ ਡਿਗਰੀ ਕਿਹਾ ਜਾਂਦਾ ਹੈ। ਤੁਸੀਂ ਦੱਸ ਸਕਦੇ ਹੋ ਕਿ ਇਸ ਟੇਬਲ 'ਚ ਕਿੰਨੇ ਫੀਲਡ ਨੇ, ਕਿੰਨੇ ਕਾਲਮ ਨੇ, ਜਾਂ ਕਿੰਨੇ ਐਟਰੀਬਿਊਟ ਨੇ, ਜਾਂ ਕਿੰਨੇ ਕਹਿ ਸਕਦੇ ਹਾਂ ਹੈਡਿੰਗ ਨੇ। Yes, roll number, name, class ਤੇ ਫੀਸ। ਸਾਡੇ ਕੋਲ ਚਾਰ ਹੈਡਿੰਗ ਨੇ, ਜਿਹਦੇ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਇਸ ਟੇਬਲ ਦੀ ਡਿਗਰੀ ਕਿੰਨੀ ਹੈ? 4।
ਹੁਣ ਕਾਰਡੀਨਲਿਟੀ ਦੀ ਗੱਲ ਕਰਦੇ ਹਾਂ। ਕਿਸੇ ਰਿਲੇਸ਼ਨ ਵਿੱਚ ਰਿਕਾਰਡਸ ਦੀ ਗਿਣਤੀ ਨੂੰ ਕਾਰਡੀਨਲਿਟੀ ਕਿਹਾ ਜਾਂਦਾ ਹੈ ਕਿ ਕਿੰਨੀਆਂ ਰੋਜ਼ ਨੇ ਜਿਹਦੇ 'ਚ ਆਪਾਂ ਇਨਫੋਰਮੇਸ਼ਨ ਐਂਟਰ ਕੀਤੀ ਹੈ, ਸੂਚਨਾ ਐਂਟਰ ਕੀਤੀ ਹੈ। ਤੇ ਇਹਦੇ 'ਚ ਹੈ ਕਾਰਡੀਨਲਿਟੀ 3, ਕਿਉਂਕਿ ਤਿੰਨ ਬੱਚਿਆਂ ਦਾ ਡਾਟਾ ਅਸੀਂ ਐਂਟਰ ਕੀਤਾ ਹੈ। ਜਿਹੜੇ ਕਾਲਮ ਹੁੰਦੇ ਉਹਦੀ ਗਿਣਤੀ ਨੂੰ ਡਿਗਰੀ ਕਿਹਾ ਜਾਂਦਾ ਹੈ ਤੇ ਜਿਹੜੀਆਂ ਰੋਜ਼ 'ਚ ਇਨਫੋਰਮੇਸ਼ਨ ਐਂਟਰ ਕੀਤੀ ਹੈ ਉਹਨੂੰ ਕਾਰਡੀਨਲਿਟੀ ਕਿਹਾ ਜਾਂਦਾ ਹੈ। ਸੱਤਵਾਂ ਪ੍ਰਸ਼ਨ, ਇੱਕ ਡਾਟਾਬੇਸ ਦੀ ਪ੍ਰਾਇਮਰੀ ਕੀ ਨੂੰ ਪਰਿਭਾਸ਼ਿਤ ਕਰੋ। ਪ੍ਰਾਇਮਰੀ ਕੀ ਇੱਕ ਡਾਟਾਬੇਸ ਟੇਬਲ 'ਚ ਇੱਕ ਕਾਲਮ ਜਾਂ ਕਾਲਮਾਂ ਦਾ ਸਮੂਹ ਹੁੰਦਾ ਹੈ ਜੋ ਹਰ ਇੱਕ ਰੋ ਨੂੰ ਵਿਲੱਖਣ ਤੌਰ ਤੇ ਪਛਾਣਦਾ ਹੈ। ਤੁਸੀਂ ਟੇਬਲ ਦੇਖ ਸਕਦੇ ਹੋ, ਇਹਦੇ 'ਚ ਰੋਲ ਨੰਬਰ ਜਿਹੜੀ ਹੈ ਸਾਡੀ ਪ੍ਰਾਇਮਰੀ ਕੀ ਹੈ, ਕਿਉਂਕਿ ਇਹ 'ਚ ਰੋਲ ਨੰਬਰ 1 2 3 ਆ ਰਿਹਾ, ਕਿਸੇ ਵੀ ਸਟੂਡੈਂਟ ਦਾ ਰੋਲ ਨੰਬਰ ਸੇਮ ਨਹੀਂ ਆ ਰਿਹਾ। ਕਲਾਸ ਸੇਮ ਆ ਰਹੀ ਹੈ ਬਟ ਰੋਲ ਨੰਬਰ ਸੇਮ ਨਹੀਂ ਆ ਰਿਹਾ। ਹਰ ਇੱਕ ਰਿਕਾਰਡ ਲਈ ਇੱਕ ਵਿਲੱਖਣ ਆਈਡੀ ਵਾਂਗ ਹੁੰਦਾ ਹੈ ਕਿ ਜਿਹੜਾ ਹਰ ਇੱਕ ਰਿਕਾਰਡ ਹੈ ਇੱਕ ਵਿਲੱਖਣ ਆਈਡੀ ਵਾਂਗ ਹੁੰਦਾ ਹੈ। ਪ੍ਰਾਇਮਰੀ ਕੀ ਐਟਰੀਬਿਊਟ ਵਿੱਚ ਡੁਪਲੀਕੇਟ ਮੁੱਲ ਅਤੇ ਨਲ ਮੁੱਲ ਦਾਖਲ ਨਹੀਂ ਕਰ ਸਕਦੇ। ਮਤਲਬ ਕਿ ਇਹ ਪ੍ਰਾਇਮਰੀ ਕੀ ਹੈ, ਉਹਦੇ 'ਚ ਆਪਾਂ ਡੁਪਲੀਕੇਟ ਵੈਲਿਊ, ਜਿਵੇਂ ਕਿ ਰੋਲ ਨੰਬਰ 1 2 3 ਆ ਗਿਆ ਹੈ, ਦੁਬਾਰਾ ਅਸੀਂ ਇਹ 'ਚ 1 2 3 ਨਹੀਂ ਲਿਖ ਸਕਦੇ। ਸੋ ਕਿਉਂਕਿ ਆਪਾਂ ਰੋਲ ਨੰਬਰ ਤੇ ਪ੍ਰਾਇਮਰੀ ਕੀ ਲਗਾਈ ਦੀ ਹੈ, ਨੇਮ ਤੇ ਕਦੀ ਪ੍ਰਾਇਮਰੀ ਕੀ ਨਹੀਂ ਲੱਗ ਸਕਦੀ, ਕਲਾਸ ਤੇ ਨਹੀਂ ਲੱਗ ਸਕਦੀ, ਫੀਸ ਤੇ ਨਹੀਂ ਲੱਗ ਸਕਦੀ। ਪ੍ਰਾਇਮਰੀ ਕੀ ਕਿਹਦੇ ਤੇ ਲੱਗਦੀ ਹੈ? ਰੋਲ ਨੰਬਰ ਤੇ, ਆਧਾਰ ਕਾਰਡ ਤੇ, ਬੋਰਡ ਜਾਂ ਯੂਨੀਵਰਸਿਟੀ ਰੋਲ ਨੰਬਰ ਤੇ, ਰਜਿਸਟ੍ਰੇਸ਼ਨ ਨੰਬਰ ਤੇ। ਮੈਂ ਜਿਹਦੇ 'ਚ ਡੁਪਲੀਕੇਟ ਵੈਲਿਊ ਕਦੀ ਨਹੀਂ ਆ ਸਕਦੀ, ਹਰ ਪਰਸਨ ਦੀ ਇੱਕ ਯੂਨੀਕ ਆਈਡੀ ਹੋਵੇ। ਜਿੱਦਾਂ ਤੁਹਾਡੀ ਈ ਪੰਜਾਬ ਆਈਡੀ ਹੈ, ਉਹ ਵੀ ਹਰ ਬੱਚੇ ਦੀ ਸੇਮ ਨਹੀਂ ਹੁੰਦੀ। ਤੁਹਾਨੂੰ ਇੱਕ ਪੈਨ ਨੰਬਰ ਮਿਲਦਾ ਹੈ ਜਦੋਂ ਆਪਾਂ ਯੂਡਾਇਸ ਤੇ ਕੰਮ ਕਰਦੇ ਹਾਂ, ਉਹ ਵੀ ਯੂਨੀਕ ਹੁੰਦਾ ਹੈ। ਸੋ ਜਿਹੜਾ ਹਰ ਪਰਸਨ ਦਾ ਯੂਨੀਕ ਹੋਵੇ ਉਹਨੂੰ ਕਿਹਾ ਜਾਂਦਾ ਹੈ ਪ੍ਰਾਈਮ ਐਟਰੀਬਿਊਟ ਜਾਂ ਪ੍ਰਾਇਮਰੀ ਕੀ ਐਟਰੀਬਿਊਟ। ਅੱਗੇ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਇੱਕ ਡਾਟਾਬੇਸ ਦੇ ਕਿਹੜੇ-ਕਿਹੜੇ ਭਾਗ ਹੁੰਦੇ ਹਨ, ਵਿਸਥਾਰ ਨਾਲ ਸਮਝਾਓ। ਡਾਟਾਬੇਸ ਵਾਤਾਵਰਣ ਦੇ ਪੰਜ ਭਾਗ ਹੁੰਦੇ ਹਨ। Number 1, software. Software ਮਤਲਬ ਇਹ ਡਾਟਾਬੇਸ ਸਿਸਟਮ 'ਚ ਵਰਤੇ ਜਾਂਦੇ ਪ੍ਰੋਗਰਾਮਾਂ ਦੇ ਸਮੂਹ ਨੂੰ ਦਰਸਾਉਂਦਾ ਹੈ। ਸੌਫਟਵੇਅਰ ਜਿਵੇਂ ਕਿ ਆਪਾਂ ਵਿੰਡੋ 7, ਵਿੰਡੋ 8 ਜਾਂ ਵਿੰਡੋ 10 ਤੇ ਕੰਮ ਕਰ ਰਹੇ ਹਾਂ, ਇਹ ਆਪਰੇਟਿੰਗ ਸਿਸਟਮ ਹੈ। ਇਸ ਤੋਂ ਇਲਾਵਾ ਕਿਹੜਾ ਆਪਾਂ ਡਾਟਾਬੇਸ ਸੌਫਟਵੇਅਰ ਯੂਜ਼ ਕਰ ਰਹੇ ਹਾਂ, MS Access ਕਰ ਰਹੇ ਹਾਂ, Oracle ਕਰ ਰਹੇ ਹਾਂ ਜਾਂ SQL Server ਕਰ ਰਹੇ ਹਾਂ, ਉਹ ਸਾਡਾ ਕੀ ਸੌਫਟਵੇਅਰ ਹੋਵੇਗਾ। ਨੰਬਰ 2, ਹਾਰਡਵੇਅਰ। ਇਹਦੇ ਬਾਰੇ ਮੈਂ ਪਹਿਲਾਂ ਹੀ ਪੜ੍ਹਿਆ। ਇਸ ਵਿੱਚ ਡਾਟਾਬੇਸ ਸਿਸਟਮ ਦੇ ਸਾਰੇ ਭੌਤਿਕ ਭਾਗ ਸ਼ਾਮਲ ਹੁੰਦੇ ਹਨ, ਜਿਵੇਂ keyboard, mouse, monitor, printer, speaker ਆਦਿ। ਨੰਬਰ 3, ਪ੍ਰੋਸੀਜਰਸ। ਇਹ ਕੁਝ ਆਮ ਨਿਯਮ ਅਤੇ ਨਿਰਦੇਸ਼ ਹੁੰਦੇ ਹਨ ਜੋ ਡਾਟਾਬੇਸ ਨੂੰ ਡਿਜ਼ਾਈਨ ਕਰਨ ਅਤੇ DBMS ਦੀ ਵਰਤੋਂ ਕਰਨ ਵਿੱਚ ਮਦਦ ਕਰਦੇ ਹਨ। ਨੰਬਰ 4, ਡਾਟਾ। ਡਾਟਾ ਕੱਚੇ ਅਤੇ ਅਵਿਵਸਥਿਤ ਤੱਥ ਹੁੰਦੇ ਹਨ, ਮਤਲਬ ਜੋ ਵੀ ਇਨਪੁਟ ਕੰਪਿਊਟਰ ਨੂੰ ਦਿੰਦੇ ਹਨ। ਤੇ ਨੰਬਰ 5, ਯੂਜ਼ਰਸ। ਯੂਜ਼ਰਸ ਉਹ ਲੋਕ ਹੁੰਦੇ ਹਨ ਜੋ ਡਾਟਾਬੇਸ ਨੂੰ ਕੰਟਰੋਲ ਅਤੇ ਮੈਨੇਜ ਕਰਦੇ ਹਨ। ਮਤਲਬ ਤੁਸੀਂ ਡਾਟਾਬੇਸ ਤੇ ਕੰਮ ਕਰ ਰਹੇ ਹੋ, ਤੁਸੀਂ ਯੂਜ਼ਰ ਹੋ। ਇੱਕ ਯੂਜ਼ਰ ਹੁੰਦਾ DBA, ਜਿਹਨੂੰ ਕਹਿੰਦੇ ਡਾਟਾਬੇਸ ਐਡਮਿਨਿਸਟ੍ਰੇਟਰ, ਜਿਹਦਾ ਡਾਟਾਬੇਸ ਤੇ ਪੂਰਾ ਕੰਟਰੋਲ ਹੁੰਦਾ ਹੈ ਕਿ ਡਾਟਾ ਨੂੰ ਪਾਸਵਰਡ ਪ੍ਰੋਵਾਈਡ ਕਰਾਉਣਾ, then security ਲਗਾਉਣਾ, ਪ੍ਰਾਈਵੇਸੀ ਲਗਾਉਣਾ, ਉਹਨੂੰ ਕੀ ਬੋਲਦੇ ਆ? DBA। DBA ਮਤਲਬ ਡਾਟਾਬੇਸ ਐਡਮਿਨਿਸਟ੍ਰੇਟਰ।
ਪ੍ਰਸ਼ਨ ਨੰਬਰ 2, ਇੱਕ ਡਾਟਾਬੇਸ ਦੀਆਂ ਵਿਸ਼ੇਸ਼ਤਾਵਾਂ ਨੂੰ ਪਰਿਭਾਸ਼ਿਤ ਕਰੋ। ਡਾਟਾਬੇਸ ਦੀਆਂ ਵਿਸ਼ੇਸ਼ਤਾਵਾਂ ਹੇਠ ਲਿਖੇ ਅਨੁਸਾਰ ਹਨ। ਨੰਬਰ 1, ਡਾਟਾਬੇਸ ਚੰਗੀ ਤਰ੍ਹਾਂ ਸੰਗਠਿਤ ਹੋਣਾ ਚਾਹੀਦਾ ਹੈ, ਮਤਲਬ ਕਿ ਚੰਗੀ ਤਰ੍ਹਾਂ ਆਰਗੇਨਾਈਜ਼ ਹੋਣਾ ਚਾਹੀਦਾ ਹੈ। ਨੰਬਰ 2, ਡਾਟਾਬੇਸ ਸੰਬੰਧਿਤ ਹੋਣਾ ਚਾਹੀਦਾ ਹੈ ਕਿ ਜਿਹੜਾ ਵੀ ਡਾਟਾ ਐਂਟਰ ਕੀਤਾ ਹੈ ਉਹ ਆਪਸ ਵਿੱਚ ਰਿਲੇਟਡ ਹੋਣਾ ਚਾਹੀਦਾ ਹੈ। ਨੰਬਰ 3, ਡਾਟਾਬੇਸ ਇਕਜੁੱਟ ਹੋਣਾ ਚਾਹੀਦਾ ਹੈ। ਇਸ ਦਾ ਅਰਥ ਹੈ ਕਿ ਡਾਟਾਬੇਸ ਵਿੱਚ ਗਲਤ ਜਾਣਕਾਰੀ ਸਟੋਰ ਨਹੀਂ ਕੀਤੀ ਜਾ ਸਕਦੀ, ਕਿ ਜਾਣਕਾਰੀ ਹਮੇਸ਼ਾ ਸਹੀ ਹੀ ਸਟੋਰ ਕਰਨੀ ਹੈ। ਨੰਬਰ 4, ਡਾਟਾਬੇਸ ਨੂੰ ਵੱਖ-ਵੱਖ ਯੂਜ਼ਰ ਵਿੱਚ ਆਸਾਨੀ ਨਾਲ ਸ਼ੇਅਰ ਕੀਤਾ ਜਾ ਸਕੇ। ਜੋ ਵੀ ਡਾਟਾ ਭਰਿਆ ਉਹਨੂੰ ਆਸਾਨੀ ਨਾਲ ਉਹਦੀ ਸ਼ੇਅਰਿੰਗ ਕੀਤੀ ਜਾ ਸਕੇ, ਜਾਂ ਕੋਈ ਐਪ ਹੈ ਉਹਨੂੰ ਵੀ ਸ਼ੇਅਰ ਕੀਤਾ ਜਾ ਸਕੇ। ਨੰਬਰ 5, ਡਾਟਾਬੇਸ ਸੁਰੱਖਿਅਤ ਹੋਣਾ ਚਾਹੀਦਾ ਹੈ ਕਿ ਕੋਈ ਅਨਆਥੋਰਾਈਜ਼ਡ ਪਰਸਨ ਡਾਟਾਬੇਸ ਨੂੰ ਐਕਸੈਸ ਨਾ ਕਰ ਸਕੇ, ਕੋਈ ਅਨਅਧਿਕਾਰਿਤ ਪਰਸਨ ਡਾਟਾਬੇਸ ਨੂੰ ਓਪਨ ਨਾ ਕਰ ਸਕੇ, ਕਿ ਜਿਹਦੇ ਕੋਲ ਸਹੀ ਯੂਜ਼ਰ ਨੇਮ ਪਾਸਵਰਡ ਹੈ ਉਹੀ ਡਾਟਾਬੇਸ ਨੂੰ ਓਪਨ ਕਰ ਸਕੇ। ਨੰਬਰ 6, ਡਾਟਾਬੇਸ ਵਿੱਚ ਕਿਸੇ ਵੀ ਕਿਸਮ ਦੀ ਤਬਦੀਲੀ ਕਰਨ ਦਾ ਪ੍ਰੋਸੈਸ ਆਸਾਨ ਹੋਣਾ ਚਾਹੀਦਾ ਹੈ, ਕਿ ਜੇਕਰ ਤੁਸੀਂ ਡਾਟਾਬੇਸ ਕੋਈ ਚੇਂਜਸ ਕਰਨੀ ਹੈ ਉਹਦਾ ਜਿਹੜਾ ਪ੍ਰੋਸੈਸ ਹੈ, ਸਟੈਪ ਹੈ, ਈਜ਼ੀ ਹੋਣੇ ਚਾਹੀਦੇ ਨੇ। ਨੰਬਰ 7, ਡਾਟਾਬੇਸ ਵਿੱਚ ਸੂਚਨਾ ਪੱਕੇ ਤੌਰ ਤੇ ਸਟੋਰ ਹੋਣੀ ਚਾਹੀਦੀ ਹੈ ਤਾਂ ਜੋ ਜਦੋਂ ਲੋੜ ਪਵੇ ਇਨਫੋਰਮੇਸ਼ਨ ਦੇਖ ਲਈ ਜਾਵੇ। ਪ੍ਰਸ਼ਨ ਨੰਬਰ 3, ਇੱਕ ਡਾਟਾਬੇਸ ਦਾ ਰਿਲੇਸ਼ਨਲ ਡਾਟਾ ਮਾਡਲ ਕੀ ਹੈ, ਵਿਸਥਾਰ ਵਿੱਚ ਸਮਝਾਓ। ਪਹਿਲੇ ਵੀ ਦੱਸਿਆ ਸੀ ਕਿ ਰਿਲੇਸ਼ਨਲ ਡਾਟਾ ਮਾਡਲ ਡਾਟਾਬੇਸ ਵਿੱਚ ਸੰਬੰਧਾਂ ਨੂੰ ਦਰਸਾਉਣ ਲਈ ਟੇਬਲਸ ਦੇ ਸਮੂਹ ਦੀ ਵਰਤੋਂ ਕਰਦਾ ਹੈ। ਟੇਬਲ ਡਾਟਾ ਨੂੰ ਰੋਜ਼ ਅਤੇ ਕਾਲਮਾਂ ਦੇ ਰੂਪ ਵਿੱਚ ਪੇਸ਼ ਕਰਦਾ ਹੈ। ਰੋਜ਼ ਦੀ ਵਰਤੋਂ ਰਿਕਾਰਡ ਨੂੰ ਦਰਸਾਉਣ ਲਈ ਕੀਤੀ ਜਾਂਦੀ ਹੈ। ਡਾਟਾਬੇਸ ਵਿੱਚ ਸੰਬੰਧਿਤ ਡਾਟੇ ਦੇ ਸਮੂਹ ਨੂੰ ਰਿਕਾਰਡ ਕਿਹਾ ਜਾਂਦਾ ਹੈ। ਕਾਲਮਾਂ ਦੀ ਵਰਤੋਂ ਫੀਲਡ ਨੂੰ ਦਰਸਾਉਣ ਲਈ ਕੀਤੀ ਜਾਂਦੀ ਹੈ ਤੇ ਫੀਲਡ ਸੂਚਨਾ ਨੂੰ ਸਟੋਰ ਕਰਨ ਦੀ ਸਭ ਤੋਂ ਛੋਟੀ ਯੂਨਿਟ ਹੈ। ਇਹ ਦੇਖ ਸਕਦੇ ਹੋ ਕਿ ਸਾਹਮਣੇ ਕੀ ਹੈ, ਟੇਬਲ। ਦੱਸਿਆ ਕਿ ਰਿਲੇਸ਼ਨਲ ਡਾਟਾ ਮਾਡਲ ਡਾਟਾ ਨੂੰ ਟੇਬਲ ਦੇ ਰੂਪ 'ਚ ਪੇਸ਼ ਕਰਦਾ ਹੈ। ਇਹ 'ਚ ਰੋ ਅਤੇ ਕਾਲਮ ਹੁੰਦੇ ਹੈ। ਤੁਸੀਂ ਦੇਖ ਸਕਦੇ ਹੋ roll number, name, class, fees, ਇਹ ਤੁਹਾਡੇ ਕਾਲਮ ਹੈਗੇ ਨੇ, ਨੀਚੇ ਰੋਜ਼ ਹੈਗੀਆਂ ਨੇ। ਤੇ ਰੋਜ਼ ਦੀ ਵਰਤੋਂ ਰਿਕਾਰਡਸ ਨੂੰ ਦਰਸਾਉਣ ਲਈ ਕੀਤੀ ਜਾਂਦੀ ਹੈ। ਰਿਕਾਰਡ ਕਿਹੜੇ ਕਿਹੜੇ ਨੇ? ਜਿਵੇਂ 1 ਸਮਾਈਲਾ 5th 1500 ਤੇ ਨੀਚੇ ਜਿਹੜੇ ਤੇ ਦੋ ਰੋਜ਼ ਹੈ, ਇਹ ਸਾਰੀਆਂ ਸਾਡੀਆਂ ਕੀ ਹੈ, ਰੋਜ਼ ਜਾਂ ਰਿਕਾਰਡਸ। ਤੇ ਰਿਕਾਰਡ ਨੂੰ ਟੱਪਲ ਵੀ ਕਿਹਾ ਜਾਂਦਾ ਹੈ। ਡਾਟਾਬੇਸ ਵਿੱਚ ਸੰਬੰਧਿਤ ਡਾਟੇ ਦੇ ਸਮੂਹ ਨੂੰ ਰਿਕਾਰਡ ਕਿਹਾ ਜਾਂਦਾ ਹੈ। ਇਹ ਜਿਹੜਾ ਡਾਟਾ ਹੈ, ਰੋਲ ਨੰਬਰ, ਨੇਮ, ਕਲਾਸ ਤੇ ਫੀਸ, ਇਹ ਸੰਬੰਧਿਤ ਹੈ ਤੇ ਪੂਰੇ ਦੇ ਪੂਰੇ ਨੂੰ ਰਿਕਾਰਡ ਜਾਂ ਟੱਪਲ ਕਹਾਂਗੇ। ਕੋਲਮਾਂ ਦੀ ਵਰਤੋਂ ਫੀਲਡਸ ਨੂੰ ਦਰਸਾਉਣ ਲਈ ਕੀਤੀ ਜਾਂਦੀ ਹੈ, ਜਿਵੇਂ ਕਿ roll number, name, class, fees, ਇਹ ਸਾਡੇ ਕੋਲਮ ਨੇ। ਫੀਲਡ ਸੂਚਨਾ ਨੂੰ ਸਟੋਰ ਕਰਨ ਦੀ ਸਭ ਤੋਂ ਛੋਟੀ ਯੂਨਿਟ ਹੈ। ਅੱਗੇ ਹੈ ਰਿਲੇਸ਼ਨ ਡਾਟਾ ਮਾਡਲ ਦੇ ਲਾਭ। ਪਹਿਲਾ ਲਾਭ ਹੈ, ਇਸ ਨੂੰ ਡਿਜ਼ਾਈਨ ਕਰਨਾ ਬਹੁਤ ਆਸਾਨ ਅਤੇ ਸਰਲ ਹੈ। ਨੰਬਰ 2, ਇਹ ਬਹੁਤ ਲਚਕਦਾਰ ਹੈ। ਲਚਕਦਾਰ ਦਾ ਮਤਲਬ ਕਿ ਇਹਦੇ 'ਚ ਆਪਾਂ ਬੜੀ ਆਸਾਨੀ ਨਾਲ ਚੇਂਜਸ ਕਰ ਸਕਦੇ ਹਾਂ, ਐਡੀਟਿੰਗ ਕਰ ਸਕਦੇ ਹਾਂ। ਨੰਬਰ 3, ਇਹ ਮਾਡਲ ਸਭ ਤੋਂ ਜ਼ਿਆਦਾ ਵਰਤਿਆ ਜਾਂਦਾ ਹੈ ਕਿਉਂਕਿ ਇਹਦੇ 'ਚ ਡਾਟਾ ਰੋ ਅਤੇ ਕਾਲਮਾਂ ਦੀ ਫਾਰਮ 'ਚ ਹੁੰਦਾ ਹੈ, ਜਿਹਦੇ 'ਤੇ ਕੰਮ ਕਰਨਾ ਆਸਾਨ ਹੈ, ਜਿਹਦੇ ਕਰਕੇ ਸਭ ਤੋਂ ਜ਼ਿਆਦਾ ਯੂਜ਼ ਕੀਤੇ ਜਾਣ ਵਾਲਾ ਇਹ ਡਾਟਾ ਮਾਡਲ ਹੈ। ਨੰਬਰ 4, ਇਸ ਦੀ ਮਦਦ ਨਾਲ ਰੀਅਲ ਵਰਲਡ ਆਬਜੈਕਟਸ ਨੂੰ ਆਸਾਨੀ ਨਾਲ ਦਰਸਾਇਆ ਜਾ ਸਕਦਾ ਹੈ ਤੇ ਕਿਸੇ ਵੀ ਰੀਅਲ ਵਰਲਡ ਆਬਜੈਕਟ ਨੂੰ, ਚਾਹੇ ਕੋਈ ਸਟੂਡੈਂਟ ਦਾ ਡਾਟਾ, EMPLOYEE ਦਾ ਡਾਟਾ, ਹਸਪੀਟਲ ਦਾ ਡਾਟਾ, ਬੈਂਕ ਦਾ ਡਾਟਾ ਹੈ, ਉਹਨੂੰ ਆਸਾਨੀ ਨਾਲ ਦਰਸਾਇਆ ਜਾ ਸਕਦਾ ਹੈ।
ਅੱਗੇ ਰਿਲੇਸ਼ਨ ਡਾਟਾ ਮਾਡਲ ਦੇ ਨੁਕਸਾਨ ਜਾਂ ਹਾਨੀਆਂ। ਨੰਬਰ 1, ਵੱਡੇ ਡਾਟਾਬੇਸ ਲਈ ਇਹ ਮਾਡਲ ਢੁਕਵਾਂ ਨਹੀਂ ਹੈ ਕਿ ਜੇਕਰ ਬਹੁਤ ਜ਼ਿਆਦਾ ਡਾਟਾ ਸਟੋਰ ਕਰ ਲਏ ਤੇ ਉਹਦੇ ਲਈ ਬੈਨੀਫੀਸ਼ੀਅਲ ਨਹੀਂ ਹੈ। ਨੰਬਰ 2, ਡਾਟੇ ਦੇ ਵਿੱਚ ਵਾਧੇ ਕਾਰਨ ਸਮੇਂ ਦੇ ਨਾਲ ਰੱਖ ਰਖਾਅ ਮੁਸ਼ਕਲ ਹੋ ਜਾਂਦਾ ਹੈ ਕਿ ਜਿਵੇਂ ਜਿਵੇਂ ਸਮਾਂ ਬੀਤਦਾ ਜਾਏਗਾ, ਡਾਟਾ ਤੁਹਾਡਾ ਵੱਧਦਾ ਜਾਏਗਾ ਤੇ ਡਾਟਾਬੇਸ ਦੀ ਮੇਨਟੇਨੈਂਸ ਜਾਂ ਰੱਖ ਰਖਾਅ ਕਰਨਾ ਮੁਸ਼ਕਲ ਹੋ ਜਾਂਦਾ ਹੈ। ਨੰਬਰ 3, ਇਸ ਦਾ ਸੈਟਅਪ ਅਤੇ ਰੱਖ ਰਖਾਅ ਕਰਨਾ ਮਹਿੰਗਾ ਹੁੰਦਾ ਹੈ ਕਿ ਜਦੋਂ ਕੋਈ ਡਾਟਾਬੇਸ ਬਣਾਉਣਾ ਹੈ ਰਿਲੇਸ਼ਨ ਮਾਡਲ 'ਚ, ਉਹਦੇ ਲਈ ਸਾਨੂੰ ਹਾਰਡਵੇਅਰ ਵੀ ਚਾਹੀਦਾ, ਸੌਫਟਵੇਅਰ ਵੀ ਚਾਹੀਦਾ ਹੈ। ਹਾਰਡਵੇਅਰ ਸੌਫਟਵੇਅਰ ਨੂੰ ਸੈੱਟ ਕਰਨਾ ਤੇ ਉਹਦੀ ਮੇਨਟੇਨੈਂਸ ਜਿਹੜੀ ਹੈ, ਉਹ ਇੱਕ ਮਹਿੰਗਾ ਪ੍ਰੋਸੈਸ ਹੈ। ਚੌਥਾ ਪ੍ਰਸ਼ਨ ਹੈ, sql ਕੀ ਹੈ? sql ਦੀਆਂ ਉਪ ਭਾਸ਼ਾਵਾਂ ਦੀ ਵਿਆਖਿਆ ਕਰੋ। ਇਸ ਦਾ ਪੂਰਾ ਨਾਮ ਸਟਰਕਚਰਡ ਕੁਐਰੀ ਲੈਂਗੁਏਜ ਹੈ। ਇਸ ਦੀ ਵਰਤੋਂ ਰਿਲੇਸ਼ਨਲ ਡਾਟਾਬੇਸ ਵਿੱਚ ਸੂਚਨਾ ਨੂੰ ਸਟੋਰ ਅਤੇ ਪ੍ਰੋਸੈਸ ਕਰਨ ਲਈ ਕੀਤੀ ਜਾਂਦੀ ਹੈ। ਇੱਕ ਆਮ ਭਾਸ਼ਾ ਹੈ ਜੋ ਇੱਕ ਡਾਟਾਬੇਸ ਵਿੱਚ ਸਟੋਰੇਜ ਗਰੁੱਪਸ, ਵੱਖ-ਵੱਖ ਢਾਂਚੇ ਅਤੇ ਆਬਜੈਕਟਾਂ ਨੂੰ ਪਰਿਭਾਸ਼ਿਤ ਕਰਨ ਲਈ ਕਮਾਂਡਸ ਪ੍ਰਦਾਨ ਕਰਦੀ ਹੈ। ਇਹ ਜਿਹੜੀ ਲਾਈਨ ਹੈ, ਅਸੀਂ MCQ ਤੁਹਾਨੂੰ ਪੜ੍ਹਾਏ ਇਸੇ ਪਾਠ ਦੇ, ਉਹਦੇ ਚੋਂ ਲਈ ਗਈ ਹੈ। ਇਸ ਦੀ ਵਰਤੋਂ MySQL, Oracle, MS Access, SQL Server ਆਦਿ RDBMS software ਵਿੱਚ ਕੀਤੀ ਜਾਂਦੀ ਹੈ। ਤੇ ਕਹਿ ਸਕਦੇ ਹਾਂ ਕਿ sql ਜਿਹੜੀ ਹੈ, ਇੱਕ ਪ੍ਰੋਗਰਾਮਿੰਗ ਭਾਸ਼ਾ ਹੈ ਜਿਹਦਾ ਪੁਰਾਣਾ ਨਾਮ sql ਹੈ ਤੇ ਬੈਕ ਐਂਡ ਸੌਫਟਵੇਅਰ ਜਿਹੜੇ ਹੁੰਦੇ ਨੇ ਸਾਡੇ, RDBMS ਹੁੰਦੇ ਨੇ, ਉਹਦੇ ਵਿੱਚੋਂ ਡਾਟਾਬੇਸ ਨੂੰ ਅਸੈਸ ਕਰਨ ਲਈ sql ਵਰਤੀ ਜਾਂਦੀ ਹੈ। ਇੱਕ ਸਟੈਂਡਰਡਾਈਜ਼ ਭਾਸ਼ਾ ਹੈ ਜਿਹੜੀ ਹਰ RDBMS back end software ਵਿੱਚ ਸੇਮ ਹੁੰਦੀ ਹੈ। ਇਹ ਤਿੰਨ ਕਿਸਮ ਦੀ ਹੁੰਦੀਆਂ ਇਹਦੀਆਂ ਉਪ ਭਾਸ਼ਾਵਾਂ। Number 1, ddl। ddl ਦਾ ਪੂਰਾ ਨਾਮ ਹੈ ਡਾਟਾ ਡੈਫੀਨੇਸ਼ਨ ਲੈਂਗੁਏਜ। ਇਸ ਦੀ ਵਰਤੋਂ ਡਾਟਾਬੇਸ ਢਾਂਚਾ ਜਿਵੇਂ ਕਿ ਟੇਬਲ ਨੂੰ ਬਣਾਉਣ, ਅਲਟਰ ਕਰਨ ਅਤੇ ਮਿਟਾਉਣ ਲਈ ਕੀਤੀ ਜਾਂਦੀ ਹੈ। MySQL software ਵਿੱਚ ਕ੍ਰੀਏਟ ਕਮਾਂਡ ਜਿਹੜੀ ਹੈ, ਕ੍ਰੀਏਟ ਟੇਬਲ ਕਮਾਂਡ ਹੈ, ਟੇਬਲ ਬਣਾਉਣ ਲਈ ਵਰਤੀ ਜਾਂਦੀ ਹੈ। ਅਲਟਰ ਟੇਬਲ ਕਮਾਂਡ ਟੇਬਲ ਨੂੰ ਮੋਡੀਫਾਈ ਕਰਨ ਲਈ ਵਰਤੀ ਜਾਂਦੀ ਹੈ ਜਾਂ ਕਿਸੇ ਕਾਲਮ ਨੂੰ ਡਿਲੀਟ ਕਰਨ ਲਈ ਵਰਤੀ ਜਾਂਦੀ ਹੈ। ਡ੍ਰੌਪ ਨਾਲ ਆਪਾਂ ਪੂਰਾ ਟੇਬਲ, ਉਹਦਾ ਢਾਂਚਾ, ਉਹਦਾ ਸਟਰਕਚਰ ਪੂਰਾ ਡਿਲੀਟ ਕਰ ਸਕਦੇ ਹਾਂ। ਤੇ ਟਰੰਕੇਟ ਕਮਾਂਡ ਜਿਹੜੀ ਹੈ, ਬਿਨਾਂ ਕਿਸੇ ਕੰਡੀਸ਼ਨ ਦੇ ਅਗਰ ਰੋਜ਼ ਨੂੰ ਡਿਲੀਟ ਕਰਨਾ ਹੈ ਤਾਂ ਉਹਦੇ ਲਈ ਕੀਤੀ ਜਾਂਦੀ ਹੈ। ਤੇ ਇਹ ਤੁਹਾਡੇ ddl commands ਹੋ ਗਈਆਂ। ਨੰਬਰ 2 ਹੈ dml। ਇਹਦਾ ਪੂਰਾ ਨਾਮ ਹੈ ਡਾਟਾ ਮੈਨੀਪੂਲੇਸ਼ਨ ਲੈਂਗੁਏਜ। ਇਸ ਦੀ ਵਰਤੋਂ ਟੇਬਲ ਵਿੱਚ ਰੋ ਇਨਸਰਟ ਕਰਨ, ਅਪਡੇਟ ਕਰਨ, ਦੇਖਣ ਅਤੇ ਡਿਲੀਟ ਕਰਨ ਲਈ ਕੀਤੀ ਜਾਂਦੀ ਹੈ। ਜਿਹੜੀ ddl command ਹੈ, ਉਹ ਟੇਬਲ ਲੈਵਲ ਤੇ ਕੰਮ ਕਰਦੀ ਹੈ, ਉਹਦੇ ਸਟਰਕਚਰ ਲੈਵਲ ਤੇ ਕੰਮ ਕਰਦੀ ਹੈ। ਜੇਕਰ ਆਪਾਂ ਰੋਜ਼ ਦੇ ਉੱਪਰ ਕੰਮ ਕਰਨਾ ਹੈ MySQL 'ਚ, ਤੇ ਉਹਦੇ ਲਈ ਇਨਸਰਟ ਕਮਾਂਡ ਜਿਹੜੀ ਹੈ, ਉਹ ਇੱਕ ਨਵਾਂ ਰਿਕਾਰਡ ਦਾਖਲ ਕਰਨ ਲਈ ਕੀਤੀ ਜਾਂਦੀ ਹੈ। ਅਪਡੇਟ ਕਮਾਂਡ ਜਿਹੜੀ ਹੈ, ਇਹਦੀ ਵਰਤੋਂ ਕੀ ਹੈ? ਕਿਸੇ ਰਿਕਾਰਡ ਦਾ ਡਾਟਾ ਚੇਂਜ ਕਰਨਾ ਹੈ, ਉਹਦੇ ਲਈ ਵਰਤੀ ਜਾਂਦੀ ਹੈ। ਸਿਲੈਕਟ ਦਾ ਕੰਮ ਹੈ ਰਿਕਾਰਡ ਨੂੰ ਦੇਖਣ ਲਈ ਕੀਤੀ ਜਾਂਦੀ ਹੈ। ਤੇ ਡਿਲੀਟ ਨਾਲ ਆਪਾਂ ਕੀ ਕਰ ਸਕਦੇ ਹਾਂ? ਕਿਸੇ ਕੰਡੀਸ਼ਨ ਦੇ ਬੇਸ ਤੇ ਰੋਜ਼ ਨੂੰ ਜਾਂ ਰਿਕਾਰਡਸ ਨੂੰ ਡਿਲੀਟ ਕਰ ਸਕਦੇ ਹਾਂ।
ਨੰਬਰ 3, DCL। ਇਹਦਾ ਪੂਰਾ ਨਾਮ ਡਾਟਾ ਕੰਟਰੋਲ ਲੈਂਗੁਏਜ ਹੈ। ਇਸ ਦੀ ਵਰਤੋਂ ਸਟੋਰ ਕੀਤੇ ਡਾਟਾ ਤੱਕ ਪਹੁੰਚ ਕਰਨ ਲਈ ਕੀਤੀ ਜਾਂਦੀ ਹੈ। MySQL software 'ਚ ਗ੍ਰਾਂਟ ਅਤੇ ਰਿਵੋਕ DCL commands ਦੀ ਵਰਤੋਂ ਹੁੰਦੀ ਹੈ। ਗ੍ਰਾਂਟ ਦਾ ਮਤਲਬ ਹੈ ਕਿਸੇ ਯੂਜ਼ਰ ਨੂੰ ਰਾਈਟ ਦੇਣਾ ਡਾਟਾਬੇਸ ਤੇ ਕੰਮ ਕਰਨਾ। ਰਿਵੋਕ ਮਤਲਬ ਉਸ ਯੂਜ਼ਰ ਨੇ ਕੰਮ ਕਰ ਲਿਆ, ਉਹਦੇ ਕੋਲ ਆਪਾਂ ਉਹ ਪਰਮਿਸ਼ਨਾਂ ਜਾਂ ਰਾਈਟਸ ਵਾਪਸ ਲੈ ਸਕਦੇ ਹਾਂ ਜਿਹਨੂੰ ਅੱਗੇ ਫਰਦਰ ਆਪਾਂ ਗ੍ਰਾਂਟ ਨਹੀਂ ਦੇਣਾ ਚਾਹੁੰਦੇ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਯੂਜ਼ਰ ਹੋ ਔਰ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨਾਲ ਨਾਲ ਮਿਲਦੇ ਰਹਿਣ। ਧੰਨਵਾਦ।